ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਵੰਬਰ ਦਾ ਮਹੀਨਾ ਚੱਲ ਰਿਹਾ ਤੇ ਸ਼- ਸ਼ੁਰੂਆਤ ਵਿੱਚ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਨਿਕਲਿਆ ਆ ਤੇ ਹੁਣ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਵਸ ਨੂੰ ਸਮਰਪਿਤ ਇਹ ਮਹੀਨਾ ਮਨਾਇਆ ਜਾ ਰਿਹਾ। ਇਸ ਲੜੀ ਤਹਿਤ ਸਕੂਲ ਵਿੱਚ ਡੇਲੀ ਬੱਚਿਆਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਦੀ ਜੀਵਨੀ ਨਾਲ ਸੰਬੰਧਿਤ ਇਤਿਹਾਸ ਦੱਸਿਆ ਜਾਂਦਾ ਆ। ਉਸੇ ਲੜੀ ਤਹਿਤ ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ MIRZAJAN ਵਿੱਚ ਲੰਗਰ ਲਗਾਇਆ ਜਾ ਰਿਹਾ ਵਾ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਤੇ ਗੁਰੂ ਤੇਗ ਬਹਾਦਰ ਜੀ ਦੇ ਆਉਣ ਵਾਲੇ ਸ਼ਹੀਦੀ ਤਿੰਨ ਸੌ ਪੰਜਾਹ ਸਾਲਾ ਦਿਵਸ ਨੂੰ ਸਮਰਪਿਤ। ਨਾਲ ਦੀ ਨਾਲ ਵਿਦਿਆਰਥੀਆਂ ਨੂੰ ਗੁਰੂ ਤੇਗ ਬਹਾਦਰ ਜੀ ਦੀ ਜੀਵਨੀ ਨਾਲ ਸੰਬੰਧਿਤ ਜਿਹੜੇ ਲਾਈਟ ਐਂਡ ਸ਼ੋਅ ਵੱਖ-ਵੱਖ ਪੰਜਾਬ ਦੇ ਜ਼ਿਲ੍ਹਿਆਂ ਵਿੱਚ ਸ਼ੋਅ ਹੋਏ ਆ, ਉਹਦੀ ਵੀਡੀਓ ਰਿਕਾਰਡਿੰਗ ਵਿਦਿਆਰਥੀਆਂ ਨੂੰ ਦਿਖਾਈ ਜਾ ਰਹੀ ਹੈ ਤਾਂ ਕਿ ਵਿਦਿਆਰਥੀ ਪੰਜਾਬ ਦੇ ਇਸ ਵਡਮੁੱਲੇ ਇਤਿਹਾਸ ਤੋਂ, ਅਨਮੋਲ ਇਤਿਹਾਸ ਤੋਂ ਜਾਣੂ ਹੋ ਸਕਣ ਅਤੇ ਇਸ ਤੋਂ ਪ੍ਰੇਰਣਾ ਲੈ ਕੇ ਜੀਵਨ ਸੇਧ ਲੈ ਸਕਣ। ਸੋ ਆਓ ਤੁਹਾਡੇ ਨਾਲ ਕਰਦੇ ਹਾਂ ਇਸ ਦੀਆਂ ਕੁਝ ਝਲਕੀਆਂ ਸਾਂਝੀਆਂ। ਅ, ਅਰਦਾਸ ਚੱਲ ਰਹੀ ਹੈ। ਸਕੂਲ ਦਾ ਵਿਦਿਆਰਥੀ ਰੋਬਿਨਪ੍ਰੀਤ ਸਿੰਘ ਤੇ ਉਹਦੇ ਨਾਲ ਹੋਰ ਵਿਦਿਆਰਥੀ ਖਾਲਸਾਈ ਜਾਹੋ ਜਲਾਲ ਵਿੱਚ ਸਜੇ ਆ ਤੇ ਇਸ ਲੰਗਰ ਦੇ ਅਰਦਾਸ ਕਰ ਰਹੇ ਆ ਉਹ। ਤੇ ਆਓ ਤੁਹਾਡੇ ਨਾਲ ਕਰਦੇ ਹਾਂ ਝਲਕੀਆਂ ਸਾਂਝੀਆਂ।
ਘਰ ਨੌ ਨਿਧ ਆਵੈ ਧਾਏ, ਸਭ ਥਾਈਂ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦਾਨ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹੱਥੀਆਂ ਗੱਦੀਆਂ ਛਕੀਆਂ, ਜਿਨ੍ਹਾਂ ਨੇ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਬਹਾਦਰੀ ਦੇਖ ਕੇ ਅਡਰ ਕੀਤਾ, ਚੌਹਾਂ ਪਿਆਰਿਆਂ ਸਰਦਾਰਿਆਂ ਦੀ ਕਮਾਈ।
ਗਊ ਗਰੀਬ ਮਜ਼ਲੂਮਾਂ ਤੇ ਕਮਜ਼ੋਰਾਂ ਦੀ ਢਾਲ ਬਣਨ ਵਾਲੇ, ਹੱਕ ਸੱਚ ਦੇ ਰਾਹ ਤੇ ਚੱਲਣ ਵਾਲੇ, ਨਿਮਾਣਿਆਂ ਦਾ ਮਾਣ, ਨਿਤਾਣਿਆਂ ਦਾ ਤਾਣ, ਨਿਓਟਿਆਂ ਦੀ ਓਟ ਅਤੇ ਨਿਆਸਰਿਆਂ ਦਾ ਆਸਰਾ ਬਣਨ ਵਾਲੀ ਗੁਰੂ ਨਾਨਕ ਜੋਤ ਵਿੱਚ ਹੀ ਇਹ ਜਜ਼ਬਾ ਸੀ ਕਿ ਬਾਬਰ ਨੂੰ ਜਾਬਰ ਕਹਿ ਸਕੇ।
ਤੇਗ ਬਹਾਦਰ ਸਿਮਰਿਏ, ਕਰ ਨੌ ਨਿਧ ਆਵੇ ਥਾਏ। ਸਭ ਥਾਈ ਹੋਵੇ ਸਹਾਇ, ਸਭ ਥਾਈ ਹੋਵੇ ਸਹਾਇ।
ਪੰਜਾਬ ਗੁਰੂਆਂ ਪੀਰਾਂ ਦੀ ਧਰਤੀ, ਸੰਤਾਂ ਮਹਾਂਪੁਰਸ਼ਾਂ ਦੀ ਧਰਤੀ, ਸੂਰਮਿਆਂ ਯੋਧਿਆਂ ਦੀ ਧਰਤੀ ਤੇ ਅਵਤਾਰਾਂ ਪੈਗੰਬਰਾਂ ਦੀ ਧਰਤੀ। ਇਹ ਉਹ ਧਰਤੀ ਜਿਸ ਨੂੰ ਹਮਲਾਵਰਾਂ ਦਾ ਅਨੇਕਾਂ ਵਾਰ ਸਾਹਮਣਾ ਕਰਨਾ ਪਿਆ। ਤੇ ਇਸੇ ਕਰਕੇ ਸਿਆਣੇ ਕਹਿੰਦੇ ਨੇ, ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ।
ਬੋਲੇ ਸੋ ਨਿਹਾਲ।
ਵਾਹਿਗੁਰੂ ਕਰੇ ਜਾਵੇ, ਨਿਹਾਲ ਜਾਵੇ, ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਕਰੇ ਜਾਵੇ, ਨਿਹਾਲ ਜਾਵੇ, ਖਾਲਸੇ ਪੰਥ ਦੀ ਪੂਜਨੀਕ ਮਾਤਾ ਮਾਤਾ ਸਾਹਿਬ ਦੇਵਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਕਰੇ ਜਾਵੇ, ਨਿਹਾਲ ਜਾਵੇ, ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਭਾਵੇ। ਸਤਿ ਸ੍ਰੀ ਅਕਾਲ। ਕਰੇ ਜਾਵੇ, ਨਿਹਾਲ ਜਾਵੇ, ਖਾਲਸੇ ਪੰਥ ਦੀ ਚੜ੍ਹਦੀ ਕਲਾ ਹੋ ਜਾਵੇ। ਸਤਿ ਸ੍ਰੀ ਅਕਾਲ। ਕਰੇ ਜਾਵੇ, ਨਿਹਾਲ ਜਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ। ਗੁਰੂ ਅਕਾਲ, ਦੇਗ ਤੇਗ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜਿੱਥੇ ਭਾਈ ਮੱਖਣ ਸ਼ਾਹ ਲੁਬਾਣੇ ਨੇ ਗੁਰੂ ਜੀ ਦੀ ਪਹਿਚਾਣ ਵਾਸਤੇ ਜਦੋਂ ਸੁਖਣਾ ਦੀਆਂ ਪੰਜ ਮੋਹਰਾਂ ਅੱਗੇ ਰੱਖੀਆਂ, ਤਾਂ ਸ੍ਰੀ ਗੁਰੂ ਨੇ ਹੱਸ ਕੇ ਕਿਹਾ ਕਿ ਮੱਖਣ ਸ਼ਾਹ, ਵਾਅਦਾ ਤਾਂ ਪੰਜ ਸੌ ਮੋਹਰਾਂ ਦਾ ਕੀਤਾ ਸੀ ਤੇ ਹੁਣ ਪੰਜ ਹੀ ਮੋਹਰਾਂ ਭੇਟ ਕਰ ਰਹੇ। ਇਹ ਸੁਣ ਕੇ ਭਾਈ ਮੱਖਣ ਸ਼ਾਹ ਲੁਬਾਣਾ ਚੁਬਾਰੇ ਦੀ ਛੱਤ ਤੇ ਚੜ੍ਹ ਗਿਆ ਤੇ ਪੱਲਾ ਫੇਰ ਕੇ ਸੰਤਾਂ ਨੂੰ ਆਵਾਜ਼ਾਂ ਮਾਰਨ ਲੱਗ ਪਿਆ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਸੂਰਜ, ਸੱਚ ਦਾ ਸੂਰਜ ਇੱਥੇ ਹੈ, ਆਓ ਦਰਸ਼ਨ ਕਰੋ, ਗੁਰੂ ਜੀ ਦੇ ਦਰਸ਼ਨ ਕਰੋ। ਸਾਰੀ ਲੁਗਾਈ ਖੁਸ਼ੀ ਵਿੱਚ, ਆਨੰਦ ਵਿੱਚ ਝੂਮਣ ਲੱਗ ਪਈ। ਮਾਲਵਾ ਖੇਤਰ ਦੇ ਸੈਫਾਬਾਦ, ਮਾਨਸਾ, ਭੀਖੀ, ਮੌੜ, ਤਲਵੰਡੀ ਸਾਬੋ, ਧਮਤਾਨ ਸਾਹਿਬ, ਜੀਂਦ ਅਤੇ ਕੈਥਲ ਆਦਿ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸਿੱਖਿਆ, ਸੰਦੇਸ਼ ਤੇ ਪਰਉਪਕਾਰੀ ਸਿਧਾਂਤ ਦਾ ਪ੍ਰਚਾਰ ਕਰਨ ਲਈ ਗਏ।
ਸੰਨ ਸੋਲਾਂ ਸੌ ਛਿਆਹਠ ਦੇ ਵਿੱਚ ਗੁਰੂ ਸਾਹਿਬ ਨੇ ਪੂਰਬੀ ਭਾਰਤ ਦੇ ਪਟਨਾ ਵਾਲੇ ਪਾਸੇ ਦੀ ਯਾਤਰਾ ਕੀਤੀ। ਮਥੁਰਾ, ਬਰਿੰਦਾਵਨ, ਆਗਰਾ, ਪ੍ਰਯਾਗ, ਬਨਾਰਸ ਆਦਿ ਨਗਰਾਂ ਦੇ ਵਿੱਚੋਂ ਹੁੰਦੇ ਹੋਏ ਪਟਨਾ ਪਹੁੰਚੇ। ਪਟਨਾ ਸ਼ਹਿਰ ਵਿੱਚ ਸਾਲਿਸ ਰਾਏ ਜੌਹਰੀ ਦੀ ਹਵੇਲੀ ਵਿੱਚ ਆਪਣੇ ਪਰਿਵਾਰ ਦਾ ਨਿਵਾਸ ਕਰਕੇ ਗੁਰੂ ਜੀ ਨੇ ਢਾਕਾ, ਧੂਬੜੀ, ਅਸਾਮ, ਬੰਗਲਾਦੇਸ਼ ਆਦਿ ਵਿੱਚ ਚਰਨ ਪਾਏ ਤੇ ਲੁਕਾਈ ਨੂੰ ਇੱਕ ਈਸ਼ਵਰ ਯਾਨੀ ਏਕ ਪਿਤਾ ਏਕਸ ਕੇ ਹਮ ਬਾਰਿਕ ਦਾ ਸੰਦੇਸ਼ ਦਿੱਤਾ।
ਏਕ ਪਿਤਾ ਏਕਸ ਕੇ ਹਮ ਬਾਰਿਕ।
ਕੜਾਹ ਰੈਡੀ ਹੋ ਗਿਆ ਤੇ ਪੂੜੀਆਂ ਨਿਕਲ ਰਹੀਆਂ ਗਰਮਾ ਗਰਮ, ਤੇ ਪੂੜੀਆਂ ਦੇ ਨਾਲ ਇੱਧਰ ਆਹ ਚਨੇ ਗਰਮਾ ਗਰਮ। ਹੁਣ ਬੱਚਿਆਂ ਨੂੰ ਲੰਗਰ ਛਕਾਇਆ ਜਾਊਗਾ। ਸੋ ਸਾਡੇ ਸਕੂਲ ਦੇ ਪ੍ਰਿੰਸੀਪਲ ਮਨੋਜ ਕੁਮਾਰ ਜੀ, ਉਹਨਾਂ ਦਾ ਹਰ ਸਾਲ ਹੀ ਉਪਰਾਲਾ ਹੁੰਦਾ ਕਿ ਇਹਨਾਂ ਦਿਨਾਂ ਦੇ ਵਿੱਚ ਵਿਦਿਆਰਥੀਆਂ ਨੂੰ ਲੰਗਰ ਜ਼ਰੂਰ ਛਕਾਇਆ ਜਾਏ। ਸੋ ਲੜੀ ਨੂੰ ਬਰਕਰਾਰ ਰੱਖਦੇ ਹੋਏ ਅੱਜ ਅਸੀਂ ਲੰਗਰ ਪ੍ਰਥਾ ਦੇ ਤਹਿਤ ਉਸ ਲੰਗਰ ਦੀ ਰੀਤ ਨੂੰ ਨਿਭਾ ਰਹੇ ਹਾਂ। ਮਨੋਜ ਸਰ, ਜਿਹੜਾ ਅੱਜ ਅਸੀਂ ਵਿਦਿਆਰਥੀਆਂ ਦੇ ਨਾਲ ਇਹ ਲੰਗਰ ਦੀ ਪ੍ਰਥਾ ਚਲਾਈ ਬੜੇ ਚਿਰ ਦੀ, ਉਹਦੇ ਬਾਰੇ ਆਪਾਂ ਕੀ ਕਹਿਣਾ ਚਾਹਾਂਗੇ? ਜਿਸ ਤਰ੍ਹਾਂ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਦਿਹਾੜਾ ਲੰਘਿਆ ਤੇ ਹੁਣ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਵਾ, ਇਕੱਠਾ ਹੋ ਗਿਆ, ਬਹੁਤ ਵਧੀਆ ਸਬੱਬ ਬਣਿਆ ਸਗੋਂ।
ਹਾਂਜੀ ਜੀ, ਇਹ ਇੱਕ ਬੜਾ ਵਧੀਆ ਸਬੱਬ ਬਣ ਗਿਆ। ਨਾਲੇ ਇਹ ਆ ਕਿ ਇਸ ਲੰਗਰ ਦੇ ਵਿੱਚ ਧਾਰਮਿਕ ਤੌਰ 'ਤੇ ਸਾਰਿਆਂ ਦੀ ਸ਼ਮੂਲੀਅਤ ਹੋ ਜਾਂਦੀ ਅਤੇ ਪਰਮਾਤਮਾ ਦਾ ਨਾਮ ਵੀ ਲਿਆ ਜਾਂਦਾ, ਅਤੇ ਜਿਹੜੇ ਵਿਦਿਆਰਥੀ ਨੇ ਅਤੇ ਅਧਿਆਪਕ ਨੇ, ਉਹ ਇਸ ਲੰਗਰ ਪ੍ਰਥਾ ਦੇ ਵਿੱਚ ਹਰ ਸਾਲ ਹਮੇਸ਼ਾ ਹੀ ਆਪਣਾ ਯੋਗਦਾਨ ਦਿੰਦੇ। ਇਹ ਇੱਕ ਕੰਟਰੀਬਿਊਸ਼ਨ ਕਰਕੇ ਅਧਿਆਪਕ ਅਤੇ ਵਿਦਿਆਰਥੀ ਜਿਹੜੇ ਨੇ, ਉਹ ਮਿਲ ਕੇ ਜਿਹੜਾ ਲੰਗਰ ਜਿਹੜਾ ਇਹ ਲਾਇਆ ਜਾਂਦਾ, ਅਤੇ ਨਾਲ ਹੀ ਨਾਲ ਇਸ ਦਿਨ ਬੱਚਿਆਂ ਨੂੰ ਜਿਹੜਾ ਕੋਈ ਧਾਰਮਿਕ ਜਿਹੜਾ ਜਿੱਦਾਂ ਲਾਈਟ ਐਂਡ ਸਾਊਂਡ ਸ਼ੋਅ ਆ, ਉਹ ਵੀ ਆਪਾਂ ਆਪਣੇ ਪ੍ਰੋਜੈਕਟਰ 'ਤੇ ਦਿਖਾਉਂਦੇ। ਕੋਈ ਹੋਰ ਵਿਦਿਆਰਥੀਆਂ ਦੀਆਂ ਜਿਹੜੀਆਂ ਇਸ ਦੇ ਨਾਲ ਸੰਬੰਧਿਤ ਐਕਟੀਵਿਟੀਜ਼ ਨੇ, ਉਹ ਵੀ ਹਰ ਸਾਲ ਕਰਾਈਆਂ ਜਾਂਦੀਆਂ। ਜਿਸ ਤਰ੍ਹਾਂ ਅੱਜ ਵੀ ਵਿਦਿਆਰਥੀਆਂ ਨੇ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਵਸ ਨੂੰ ਜਿਹੜਾ ਸਮਰਪਿਤ ਹੈ, ਉਹਦਾ ਕੋਈ ਚਾਰਟ ਮੇਕਿੰਗ ਜਾਂ ਕੋਈ ਭਾਸ਼ਣ ਪ੍ਰਤੀਯੋਗਿਤਾ ਜਿਹੜੀ ਆ, ਉਹ ਸਵੇਰੇ ਅਸੈਂਬਲੀ ਦੇ ਵਿੱਚ ਕੀਤੀ ਆ। ਅਤੇ ਹਮੇਸ਼ਾ ਦੀ ਤਰ੍ਹਾਂ ਜਿਹੜਾ ਇਲਾਕਾ ਨਿਵਾਸੀ ਆ, ਸਹਿਯੋਗ ਕਰਦੇ ਨੇ, ਅਤੇ ਆਪਾਂ ਆਸ ਕਰਦੇ ਹਾਂ ਕਿ ਇਹ ਲੰਗਰ ਪ੍ਰਥਾ ਜਿਹੜੀ ਆ, ਇਹ ਸਾਡੀ ਲੰਬੇ ਸਮੇਂ ਤੱਕ ਜਿਹੜੀ ਆ ਜਾਰੀ ਰਹੇਗੀ ਅਤੇ ਸਾਰੇ ਇਸ ਦੇ ਵਿੱਚ ਆਪਣਾ ਵੱਧ ਚੜ੍ਹ ਕੇ ਸਹਿਯੋਗ ਕਰਦੇ ਰਹਿਣ।
ਧੰਨਵਾਦ ਸਰ, ਧੰਨਵਾਦ। ਵਿਦਿਆਰਥੀਆਂ ਨੇ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਨਾਲ ਸੰਬੰਧਿਤ ਲਾਈਟ ਐਂਡ ਸ਼ੋਅ ਨਾਲ ਰਿਲੇਟਡ ਜਿਹੜੀ ਮੂਵੀ ਵੇਖ ਲਈ ਹੈ ਤੇ ਹੁਣ ਵਿਦਿਆਰਥੀਆਂ ਨੂੰ ਲੰਗਰ ਛਕਾਇਆ ਜਾ ਰਿਹਾ।
ਸੋ ਵਿਦਿਆਰਥੀ, ਸਕੂਲ ਦੇ ਅਧਿਆਪਕ ਲੰਗਰ ਦੀ ਸੇਵਾ ਕਰ ਰਹੇ ਆ। ਮੈਡਮ ਸਿਮਰਨ ਨਿਆਣਿਆਂ ਨੂੰ ਥਾਲ ਵੰਡ ਰਹੇ ਆ। ਮੈਡਮ ਰਮਨ ਚਮਚਿਆਂ ਦੀ ਸੇਵਾ ਨਿਭਾ ਰਹੇ ਆ। ਬੱਚੇ ਚਨੇ, ਕੜਾਹ, ਇੱਧਰ ਲੰਗਰ ਪਕਾਇਆ ਜਾ ਰਿਹਾ, ਪੂੜੀਆਂ ਵੇਲੀਆਂ ਜਾ ਰਹੀਆਂ ਸਾਡੇ ਅਧਿਆਪਕਾਂ ਵੱਲੋਂ। Madam Karanjit, madam Jasbir, madam Param, ਨਾਲ ਸਾਡੇ ਮਿਡ ਡੇ ਮੀਲ ਦੇ ਵਰਕਰ ਬੀਬੀ ਹੁਣੀ ਬੱਚਿਆਂ ਵੱਲੋਂ। ਇੱਧਰ ਭਾਜੀ ਬਲਵਿੰਦਰ ਹੁਣੀ ਪੂੜੀਆਂ ਦੀ ਸੇਵਾ ਨਿਭਾ ਰਹੇ ਆ। ਬੇਟਾ, ਸਿਰ ਢੱਕ ਲਿਆ ਕਰੋ, ਲੰਗਰ ਚੱਲ ਰਿਹਾ। ਪੂਰੀ ਵਾਹਿਗੁਰੂ ਜੀ।
ਰੁਮਾਲ ਹੈਗੇ ਆ, ਸਕਦੇ ਹੋ, ਵਧੀਆ ਲੱਗਦਾ ਯਾਰ।
ਹਾਂ। ਹਾਂ, ਸੋ ਪੂੜੀ ਦੀ ਸੇਵਾ ਭਾਜੀ ਬਲਵਿੰਦਰ ਹੁਣੀ ਕਰ ਰਹੇ ਆ, ਮੈਡਮ ਰਮਨ, ਬੱਚੇ ਸਾਡੇ। ਸੋ ਲੰਗਰ ਦੀ ਪ੍ਰਥਾ ਜਿਹੜੀ ਗੁਰੂ ਨਾਨਕ ਸਾਹਿਬ ਵੱਲੋਂ ਸ਼ੁਰੂ ਕੀਤੀ ਗਈ ਹੈ, ਬੜੀ ਉੱਤਮ ਪ੍ਰਥਾ ਆ ਵੰਡ ਕੇ ਛਕਣ ਦੀ। ਸੋ ਜਿਸ ਤਰ੍ਹਾਂ ਕਿ ਆਪਾਂ ਪਹਿਲਾਂ ਦੱਸਿਆ ਸੀ ਕਿ ਹਰ ਸਾਲ ਸਾਡੇ ਸਕੂਲ ਵੱਲੋਂ ਵਿਦਿਆਰਥੀਆਂ ਨੂੰ ਲੰਗਰ ਛਕਾਇਆ ਜਾਂਦਾ ਵਾ ਇਸ ਨਵੰਬਰ ਮਹੀਨੇ ਦੇ ਵਿੱਚ, ਤੇ ਉਸ ਪ੍ਰਥਾ ਨੂੰ ਬਰਕਰਾਰ ਰੱਖਦੇ ਹੋਏ ਬੜੀ ਸ਼ਰਧਾ ਦੇ ਨਾਲ, ਸੇਵਾ ਭਾਵਨਾ ਨਾਲ ਲੰਗਰ ਛਕਾਇਆ ਜਾ ਰਿਹਾ ਵਿਦਿਆਰਥੀਆਂ ਨੂੰ। ਇੱਧਰ ਸਾਡੇ ਅਧਿਆਪਕ ਸਾਹਿਬਾਨ ਖੜ੍ਹੇ ਆ। ਸਾਡੇ ਸੀਨੀਅਰ ਲੈਕਚਰਰ ਸਰਦਾਰ ਸੁਖਵਿੰਦਰ ਸਿੰਘ ਜੀ ਦੇ ਨਾਲ ਮੈਂ ਗੱਲਬਾਤ ਕਰਨਾ ਚਾਹਾਂਗਾ। ਸਰ, ਜਿਹੜੀ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਤੇ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨਾਲ ਸੰਬੰਧਿਤ ਲੰਗਰ ਪ੍ਰਥਾ, ਇਹਦੇ ਬਾਰੇ ਤੁਸੀਂ ਕੋਈ ਗੱਲਬਾਤ ਕਰਨਾ ਚਾਹੋ?
ਦੇਖੋ ਜੀ, ਬਹੁਤ ਚੰਗਾ ਉਪਰਾਲਾ ਸਾਡੇ ਸਟਾਫ, ਸਮੂਹ ਸਟਾਫ ਮੈਂਬਰ ਦਾ, ਪ੍ਰਿੰਸੀਪਲ ਸਰ ਦਾ ਤੇ ਸਾਰਾ ਸਟਾਫ ਸਾਡਾ ਜਿਹੜਾ ਇਹਦੇ ਵਿੱਚ ਬੜਾ ਕੋਆਪਰੇਟ ਕਰ ਰਿਹਾ। ਸਾਡੇ ਲੇਡੀ ਸਟਾਫ ਜਿਹੜੇ ਨੇ ਆਪ ਪੂਰੀਆਂ ਵੇ ਰਹੇ ਨੇ, ਲੇਡੀ ਸਟਾਫ ਵਿੱਚ ਵਰਤਾ ਰਹੇ ਨੇ। ਸਰਦਾਰ ਬਲਵਿੰਦਰ ਸਿੰਘ ਜੀ ਲੈਕਚਰਰ ਇੰਗਲਿਸ਼ ਆਪ ਸੇਵਾ ਕਰ ਰਹੇ ਨੇ ਜੀ। ਸਾਰਿਆਂ ਦਾ ਬੜਾ ਸਹਿਯੋਗ ਹੈ ਤੇ ਅਸੀਂ ਸਾਰੇ ਸਟਾਫ ਦੇ ਬੜੇ ਧੰਨਵਾਦੀ ਹਾਂ ਜਿਹੜੇ ਇੰਨਾ ਉਤਸ਼ਾਹ ਨਾਲ ਜਿਹੜਾ ਇਹਦੇ ਵਿੱਚ ਉਹ ਆਪਣਾ ਯੋਗਦਾਨ ਪਾ ਰਹੇ ਨੇ।
ਸੋ ਧੰਨਵਾਦ ਸਰ। ਤੁਸੀਂ ਸਰ ਕੋਈ ਗੱਲ ਕਰਨਾ ਚਾਹੋਗੇ ਕਵਲ ਸਰ?
ਸਰ ਵੇਖੋ, ਜਿਵੇਂ ਸੁਖਵਿੰਦਰ ਸਰ ਨੇ ਤੁਹਾਨੂੰ ਦੱਸ ਹੀ ਦਿੱਤਾ ਆ ਕਿ ਬੱਚਿਆਂ 'ਚ ਵੀ ਬੜਾ ਉਤਸ਼ਾਹ ਆ ਅਤੇ ਸਾਰੇ ਅਧਿਆਪਕ ਸਾਥੀ ਵੀ ਜਿਹੜਾ ਆ ਉਹ ਵੀ ਬੜੇ ਉਤਸ਼ਾਹ ਅਤੇ ਪਿਆਰ ਦੇ ਨਾਲ ਸੇਵਾ ਕਰ ਰਹੇ ਨੇ ਅਤੇ ਬਹੁਤ ਵਧੀਆ ਲੱਗ ਰਿਹਾ ਸਰ।
ਹਾਂਜੀ, ਲਵਲੀ ਸਰ।
ਸਰ, ਇਹ ਬੜਾ ਵਧੀਆ ਉਪਰਾਲਾ ਜਿਹੜਾ ਕਿਤੇ ਕਾਫੀ ਸਾਲਾਂ ਤੋਂ ਚੱਲ ਰਿਹਾ ਸਾਡੇ ਸਕੂਲ ਦੇ ਵਿੱਚ, ਜਿਹੜਾ ਜਿਹਨੂੰ ਅੱਗੇ ਲਗਾਤਾਰ ਚਲਾਉਂਦੇ ਹੋਏ ਐਤਕੀ ਫਿਰ ਸਟਾਫ ਨੇ ਇਹਨੂੰ ਬੜਾ ਵਧੀਆ ਚਲਾਇਆ। ਸੋ ਆਸ ਕਰਦੇ ਹਾਂ ਆਉਣ ਵਾਲੇ ਸਮੇਂ 'ਚ ਵੀ ਇਹ ਲੰਗਰ ਜਿਹੜਾ ਚੱਲਦਾ ਰਹੇ ਅਤੇ ਇਸੇ ਤਰ੍ਹਾਂ ਪ੍ਰਕਾਸ਼ ਪੁਰਬ ਜਿਹੜਾ ਇਹ ਮਨਾਉਂਦੇ ਰਹੀਏ।
ਬਹੁਤ ਵਧੀਆ ਜੀ।
ਧੰਨਵਾਦ।
ਸੋ ਸਾਡੇ ਸੀਨੀਅਰ ਲੈਕਚਰਰ ਸਰਦਾਰ ਬਲਵਿੰਦਰ ਸਿੰਘ ਜੀ, ਜਿਹੜੇ ਕਿ ਹਮੇਸ਼ਾ ਇਨੀਸ਼ੀਏਟਿਵ ਲੈਂਦੇ ਆ ਇਸ ਲੰਗਰ ਨੂੰ ਸ਼ੁਰੂਆਤ ਕਰਨ 'ਚ, ਇਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਤੇ ਸਰ, ਤੁਸੀਂ ਇਸ ਪ੍ਰਥਾ ਬਾਰੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਇਹ ਜੀ ਪ੍ਰਥਾ ਮੈਨੂੰ ਕੋਈ ਤਕਰੀਬਨ ਪੰਜ ਸਾਲ ਹੋ ਗਏ ਆ ਜੀ ਇਹ ਸਕੂਲ ਵਿੱਚ ਆਇਆਂ ਨੂੰ, ਔਰ ਜਿਸ ਦਿਨ ਤੋਂ ਮੈਂ ਆਇਆ ਸੀਗਾ ਉਸ ਤੋਂ ਥੋੜ੍ਹਾ ਚਿਰ ਬਾਅਦ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ 'ਤੇ ਜਿਹੜਾ ਅਸੀਂ ਲੰਗਰ ਚਲਾਉਂਦੇ ਸੀ, ਅਤੇ ਉਸ ਤੋਂ ਨੈਕਸਟ ਈਅਰ ਕੁਝ ਥੋੜ੍ਹਾ ਅੱਗੇ ਸਕਿੱਪ ਹੋ ਗਿਆ, ਅਤੇ ਹੁਣ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ 'ਤੇ ਉਹਨਾਂ ਦੇ ਯਾਦ ਸਮਰਪਿਤ ਜਿਹੜਾ ਸਕੂਲ ਵੱਲੋਂ ਸਾਰੇ ਹੀ ਸਟਾਫ ਵੱਲੋਂ ਬਹੁਤ ਹੀ ਇਕਸੁਰਤਾ ਦੇ ਨਾਲ ਇਹ ਲੰਗਰ ਜਿਹੜਾ ਇਹ ਚਲਾਇਆ ਜਾਂਦਾ ਹੈ, ਔਰ ਸਾਰੇ ਹੀ ਰਲ ਮਿਲ ਕੇ ਸੇਵਾ ਕਰਦੇ ਆ ਅਤੇ ਬਹੁਤ ਹੀ ਆਨੰਦ ਆਉਂਦਾ। ਅਤੇ ਔਰ ਇਹਦੇ ਨਾਲ ਇਹ ਆ ਵੀ ਸਾਡੇ ਸਕੂਲ ਦੀ ਇੱਕ ਪ੍ਰਥਾ ਇਹ ਆ ਵੀ ਸਿਰਫ ਇਹੋ ਹੀ ਨਹੀਂ, ਅਸੀਂ ਸਾਲ ਦੇ ਵਿੱਚ ਹੋਰ ਵੀ ਤਕਰੀਬਨ ਬੱਚਿਆਂ ਨੂੰ ਸਾਡੇ ਜਿਹੜੇ ਕੁਝ ਸਾਥੀ ਨੇ ਉਹ ਸੇਵਾ ਕਰਦੇ ਰਹਿੰਦੇ ਔਰ ਬਹੁਤ ਹੀ ਵਧੀਆ ਔਰ ਮਨ ਨੂੰ ਸਕੂਨ ਲੱਗ ਰਿਹਾ, ਬਹੁਤ ਹੀ ਆਨੰਦ ਜਿਹੜਾ ਪ੍ਰਤੀਤ ਹੋ ਰਿਹਾ ਔਰ ਬੱਚਿਆਂ ਨੂੰ। ਔਰ ਅੱਜ ਅਸੀਂ ਮੈਂ ਇੱਕ ਹੋਰ ਗੱਲ ਕਰਨੀ ਚਾਹੁੰਦਾ ਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਨੂੰ ਸਮਰਪਿਤ ਬੱਚਿਆਂ ਨੂੰ ਫਿਲਮ ਵੀ ਵਿਖਾਈ ਗਈ ਹੈ। ਸਾਡੇ ਜਤਿੰਦਰ ਸਰ ਦੀ ਟੀਮ, ਵਿਸ਼ਾਲ ਜੀ ਅਤੇ ਦੀਪਕ ਸਰ ਹੋਣਾ ਨੇ, ਔਰ ਬੱਚਿਆਂ ਨੇ ਬਹੁਤ ਹੀ ਪੇਸ਼ੈਂਟਲੀ ਔਰ ਬੜੀ ਭਾਵੁਕਤਾ ਦੇ ਨਾਲ ਸਾਰੀ ਫਿਲਮ ਨੂੰ ਦੇਖਿਆ ਔਰ ਸਾਰੀ ਹੀ ਜਿਹੜਾ ਉਹਨਾਂ ਦਾ ਜੀਵਨ ਬਿਰਤਾਂਤ ਹੈ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸੁਣਿਆ, ਔਰ ਉਸ ਤੋਂ ਬਾਅਦ ਜਿਹੜਾ ਲੰਗਰ ਇਹ ਚਲਾਇਆ ਜਾ ਰਿਹਾ ਔਰ ਬਹੁਤ ਹੀ ਵਧੀਆ ਲੱਗ ਰਿਹਾ। ਸਾਰੇ ਹੀ ਸਾਥੀਆਂ ਦਾ ਆਪਾਂ ਦੇਖਦੇ ਹਾਂ ਬਹੁਤ ਬਹੁਤ ਧੰਨਵਾਦ ਹੈ ਜਿਹਦੇ ਵਿੱਚ ਸ਼ਾਮਲ ਹੋ ਰਹੇ ਆ ਜੀ।
ਧੰਨਵਾਦ ਸਰ, ਧੰਨਵਾਦ ਜੀ, ਬਿਲਕੁਲ Sir, thank you ਜੀ, thank you.
Thank you, thank you Chanpreet sir.
ਸੋ ਬਹੁਤ ਵਧੀਆ ਇਹ ਸਾਡਾ ਪਿਛਲੇ ਚਾਰ ਪੰਜ ਸਾਲ ਤੋਂ ਜਿਹੜਾ ਉਪਰਾਲਾ ਚੱਲ ਰਿਹਾ ਵਾ, ਤੇ ਵਾਹਿਗੁਰੂ ਕਿਰਪਾ ਕਰੇ ਇਹ ਰੀਤ ਇੱਦਾਂ ਹੀ ਅਗਲੇ ਆਉਣ ਵਾਲੇ ਸਾਲਾਂ 'ਚ ਵੀ ਬਰਕਰਾਰ ਰਹੇ।
ਨਾਲ ਗੁਰਾਂ ਦੇ ਪੰਜ ਪਿਆਰੇ, ਨਾਲ ਗੁਰਾਂ ਦੇ ਪੰਜ ਪਿਆਰੇ, ਆਪ ਸਹਾਇ ਨੇ ਪਟਨੇ ਵਿੱਚ, ਪਟਨੇ ਵਿੱਚ ਗੋਬਿੰਦ ਆਏ ਨੇ ਪਟਨੇ ਵਿੱਚ। ਬਹਾਦਰ ਪਿਤਾ ਤੇਗ ਬਹਾਦਰ, ਪਿਤਾ ਤੇਗ ਬਹਾਦਰ, ਤੇਗ ਬਹਾਦਰ ਹਿੰਦ ਦੀ ਚਾਦਰ, ਤੇਗ ਬਹਾਦਰ ਹਿੰਦ ਦੀ ਚਾਦਰ, ਤੇਗ ਬਹਾਦਰ ਹਿੰਦ ਦੀ ਚਾਦਰ, ਤੇਗ ਬਹਾਦਰ ਹਿੰਦ ਦੀ ਚਾਦਰ। ਮਾਤਾ ਗੁਜਰੀ ਜਾਏ ਨੇ ਪਟਨੇ ਵਿੱਚ, ਪਟਨੇ ਵਿੱਚ ਗੋਬਿੰਦ ਆਏ ਨੇ ਪਟਨੇ ਵਿੱਚ।
ਸੋ ਲੰਗਰ ਦਾ ਸਵਾਦ ਤਾਂ ਹੀ ਬਣਦਾ ਆ ਜੇ ਬਿਲਕੁਲ ਮਾਲਕ ਦਾ ਨਾਂ ਲੈ ਕੇ ਲੰਗਰ ਪਕਾਇਆ ਜਾਏ, ਤੋ ਸ਼ਬਦ ਬੋਲੇ ਜਾ ਰਹੇ ਆ, ਤੇ ਸੋ ਲੰਗਰ ਦੀ ਜਿਹੜੀ ਭਾਵਨਾ ਵਾ ਉਹ ਦੁੱਗਣੀ ਹੋ ਜਾਂਦੀ ਹੈ ਜਦੋਂ ਇਸ ਤਰੀਕੇ ਨਾਲ ਆਪਾਂ ਲੰਗਰ ਛਕਾਈਏ ਤੇ ਪਕਾਈਏ। ਸੋ ਇਸ ਲੰਗਰ ਵਿੱਚ ਉਚੇਚੇ ਤੌਰ ਤੇ ਭਾਜੀ ਸੁਰਜੀਤ ਸਿੰਘ ਜੀ ਤੇ ਸਰਦਾਰ ਗੁਰਚਰਨ ਸਿੰਘ ਹੁਣੀ ਸਾਡੇ ਕੋਲ ਪਹੁੰਚੇ ਆ। ਇਹਨਾਂ ਦੀ ਅਸੀਂ ਆਇਆਂ ਤੇ ਸਵਾਗਤ ਕਰਦੇ ਹਾਂ। ਹੁਣ ਵਿਦਿਆਰਥੀਆਂ ਨੇ ਲੰਗਰ ਛਕ ਲਿਆ ਸਾਰਿਆਂ ਨੇ ਤੇ ਸਾਡਾ ਸਟਾਫ ਬੈਠ ਕੇ ਲੰਗਰ ਛਕਣ ਲੱਗਾ ਪੰਗਤਾਂ 'ਚ।
ਮਹਾਰਾਜ, ਤੁਸੀਂ ਮਾਲਕ ਬੰਦੇ ਆ।
ਪਾਣੀ ਮੈਂ ਫੜ ਲੈਣਾ ਥੋੜਾ ਜਿਹਾ।
ਸੋ ਸਾਡੇ ਸਕੂਲ ਦੇ ਸਟਾਫ ਮੈਂਬਰ ਹੀ ਮੈਂ ਕਹਾਂਗਾ, ਸਰਦਾਰ ਰਣਜੋਤ ਸਿੰਘ ਜੀ ਮੰਮਣ ਸਾਹਿਬ, ਉਹ ਵੀ ਉਚੇਚੇ ਤੌਰ 'ਤੇ ਲੰਗਰ 'ਚ ਪਹੁੰਚੇ ਆ। ਜਦੋਂ ਇਸ ਸਕੂਲ ਵਿੱਚ ਲੰਗਰ ਦੀ ਪ੍ਰਥਾ ਸ਼ੁਰੂ ਕੀਤੀ ਗਈ ਤੇ ਵ- ਰਣਜੋਤ ਭਾਜੀ ਫਾਊਂਡਰ ਮੈਂਬਰਾਂ 'ਚੋਂ ਇੱਕ ਸੀ, ਜਿਨ੍ਹਾਂ ਨੇ ਇਹਦਾ ਹਮੇਸ਼ਾ ਸਮਰਥਨ ਕੀਤਾ ਤੇ ਇਹਨਾਂ ਦੇ ਨਾਲ ਹੋਰ ਜਿਹੜੇ ਇਹਨਾਂ ਦੀ ਸੋਚ ਵਾਲੇ ਬੰਦੇ ਸੀ, ਉਹਨਾਂ ਕਰਕੇ ਲੰਗਰ ਦੀ ਪ੍ਰਥਾ ਸਕੂਲ 'ਚ ਸ਼ੁਰੂ ਹੋਈ ਹੈ। ਸੋ ਹਮੇਸ਼ਾ ਹੀ ਹਰ ਸਾਲ ਰਣਜੋਤ ਭਾਜੀ ਉਚੇਚੇ ਤੌਰ ਤੇ ਇਸ ਪ੍ਰਥਾ ਦਾ ਹਿੱਸਾ ਬਣਨ ਲਈ ਹਮੇਸ਼ਾ ਹੀ ਪਹੁੰਚਦੇ ਆ। ਸੋ ਇਹਨਾਂ ਦਾ ਇੱਥੇ ਆਉਣ ਤੇ ਤਹਿ ਦਿਲੋਂ ਸਵਾਗਤ ਤੇ ਧੰਨਵਾਦ ਵੀ। ਸੋ ਰਣਜੋਤ ਭਾਈ ਦੀ ਸ਼ਾਗਿਰਦ ਬੇਟੀ ਸਿਮਰਨ ਸੇਵਾ ਕਰ ਰਹੀ ਹੈ ਲੰਗਰ ਦੀ ਨਾਲ। ਸੋ ਅੱਜ ਦੇ ਇਸ ਲੰਗਰ ਦੇ ਮੁੱਖ ਸੇਵਾਦਾਰ ਜਿਹੜੇ ਬੱਚਿਆਂ ਦੀ ਡਿਊਟੀ ਸਾਂਭੀ ਇਸ ਵੇਲੇ ਦੀ ਅਰਦਾਸ ਤੋਂ ਲੈ ਕੇ ਤੇ ਵਰਤਾਉਣ ਤੱਕ, ਬਹੁਤ ਵਧੀਆ।